ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਹਲਕੇ ਦੇ ਉਮੀਦਵਾਰ ਅਨਿਲ ਜੋਸ਼ੀ ਵੱਲੋਂ ਗੁਮਟਾਲਾ ਕਲੋਨੀ ਲੋਹਾਰਕਾ ਰੋਡ ਵਿਖੇ ਚੋਣ ਰੈਲੀ ਨੂੰ ਸੰਬੋਧਨ ਕੀਤਾ ਗਿਆ। ਇਸ ਮੌਕੇ ਸਰਪੰਚ ਅਮਰੀਕ ਸਿੰਘ, ਸਰਕਲ ਪ੍ਰਧਾਨ ਪਵਨ ਕੁਮਾਰ ਹੈਪੀ, ਗੁਲਸ਼ਨ ਹੰਸ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹਾਜ਼ਰ ਸਨ।
ਤੇ ਸੀਵਰੇਜ ਪਵਾਇਆ ਮੇਨ। ਵੇਖੋ, ਇੱਕ ਪੌਣੇ ਤਿੰਨ ਸੌ ਵੋਟ ਦੀ ਇਸ ਨਾਰਥ ਦੀ ਪੰਚਾਇਤ ਸੀ ਪਹਿਲਾਂ ਪਹਿਲਾਂ ਪੌਣੇ ਤਿੰਨ ਸੌ ਵੋਟ ਦੀ ਸਿਰਫ ਇਹ ਸੀ। ਇਹ ਤੋਂ ਪਹਿਲੀ ਪੰਚਾਇਤ ਵੀ ਮੇਰੇ ਹਲਕੇ ਦੀ ਨਹੀਂ, ਵੈਸਟ ਦੀ ਸੀ। ਪਰਲਾ ਪਾਸਾ ਵੀ ਸਾਰਾ ਵੈਸਟ ਹੈ। ਉਹਦੇ ਬਾਵਜੂਦ ਕਰੋੜਾਂ ਰੁਪਏ ਦਾ ਸੀਵਰੇਜ ਮੈਂ ਪਵਾਇਆ ਇੱਕ ਪੌਣੇ ਤਿੰਨ ਸੌ ਦੀ ਇਹ ਪੰਚਾਇਤ ਪਿੱਛੇ, ਨਾਲ ਬਾਕੀ ਸਭ ਨੂੰ ਸਹੂਲਤ ਦਿੱਤੀ। ਇਹਨਾਂ ਕਰਕੇ ਬਾਕੀ ਕਲੋਨੀਆਂ ਜਿੰਨੀਆਂ ਪਰਲੇ ਪਾਸੇ ਪੂਰੀ ਲੋਹਾਰਕਾ ਰੋਡ ਆ, ਉਹਦਾ ਸੀਵਰੇਜ ਵੀ ਇਸ ਸੇਵਾਦਾਰ ਨੇ ਪਵਾਇਆ, ਵੱਡੇ ਸੀਵਰੇਜ। ਸੜਕ ਵੀ ਬਣਾਈ, ਸੜਕ ਵਾਸਤੇ ਪੈਸੇ ਦਿੱਤੇ ਇਹਨਾਂ ਨੇ। ਬਾਅਦ ਚ ਸਾਡੀ ਤੇ ਸਰਕਾਰ ਚਲ ਗਈ, ਖੁਰਦ-ਬੁਰਦ ਹੀ ਕੀਤੇ ਬਹੁਤੇ ਚੱਜ ਦੀ ਸੜਕ ਇੱਕ ਵਾਰੀ, ਨਹੀਂ ਤੇ ਮੈਂ ਲਾਰੈਂਸ ਰੋਡ ਵਰਗੀ ਸੜਕ ਬਣਾਉਣੀ ਸੀ, ਵਧੀਆ ਲਾਈਟਾਂ ਸੋਹਣੀਆਂ ਲਾ ਕੇ। ਪਰ ਇਹ ਆ ਵੀ ਜਿੱਥੇ ਛੱਡਿਆ, ਇੱਥੇ ਟਿਊਬਵੈੱਲ ਲਵਾਇਆ ਸੀ, ਇਹਨਾਂ ਕੋਲ ਟਿਊਬਵੈੱਲ ਚਲਾਇਆ ਹੀ ਨਹੀਂ। ਤੁਸੀਂ ਇਹ ਵੇਖੋ ਵੀ ਇੱਕ ਸਰਕਾਰ ਪੂਰੀ ਲੰਘੀ, ਇੱਕ ਅੱਧੀ ਲੰਘੀ। ਮੇਰਾ ਲਾਇਆ ਟਿਊਬਵੈੱਲ ਚਲਾਇਆ ਤੱਕ ਨਹੀਂ ਇਹਨਾਂ ਨੇ। ਵੇਖੋ ਕਿੱਡੇ ਯੋਧੇ ਆਏ।
ਸੋ ਡਾਕਟਰ ਸਾਹਿਬ ਦੇ ਬੜੇ ਜ਼ੋਰ ਨਾਲ ਇਹ ਜਿਹੜੀ ਮੀਟਿੰਗ ਜਿਹੜੀ ਰਖਾਈ ਗਈ ਹੈ, ਕਿਉਂਕਿ ਹਲਕਾ ਬੜਾ ਵੱਡਾ, ਅਠਾਰਾਂ ਉੱਨੀ ਲੱਖ ਵੋਟ ਹੈ, ਔਰ ਅਸੀਂ ਜਿਹੜੇ ਜੋਸ਼ੀ ਸਾਹਿਬ ਉਹ ਤੇ ਇੱਥੋਂ ਘਰ ਦੇ ਜੀ ਨੇ, ਆਪਣੇ ਨਾਰਥ ਹਲਕੇ 'ਚ ਹੀ ਪੈਂਦਾ, ਤੇ ਇਹਨਾਂ ਨੇ ਹੁਣ ਕਿਹਾ ਹੈ ਕਿ ਜੋਸ਼ੀ ਸਾਹਿਬ ਜ਼ਰੂਰ ਆਉਣ। ਪਰ ਮੈਂ ਕਹਿੰਦਾ ਕਿ ਇਹ ਜਿਹੜੀ ਲੜਾਈ ਹੈ ਨਾ, ਉਹ ਨਾਰਥ ਹਲਕੇ ਦੇ ਇੱਕ ਇੱਕ ਵਰਕਰ ਦੀ, ਸਾਰੇ ਵਰਕਰਾਂ ਦੀ ਹੈ। ਤੋ ਆਪਾਂ ਜ਼ਿਆਦਾ ਸਮਾਂ ਜੋਸ਼ੀ ਸਾਹਿਬ ਦਾ ਨਹੀਂ, ਸਾਰੇ ਹੀ ਜੋਸ਼ੀ ਸਾਹਿਬ ਜੇ, ਸਾਰੇ ਹੀ ਅਨਿਲ ਜੋਸ਼ੀ ਬਣ ਕੇ ਤੇ ਆਪਾਂ ਤੱਕੜੀ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਤੇ ਕਾਮਯਾਬ।